ਹੁਣ ਆਹ ਜਿਪਸੀ ਇੱਧਰਲੇ ਪਾਸੇ ਦੇਖੋ, ਫੌਜੀ ਜਿਪਸੀ ਖੜ੍ਹੀ ਆ ਸਾਹਮਣੇ, ਤੁਹਾਨੂੰ ਦਿਖਾਉਣਾ ਮੈਂ ਨੇੜੇ ਜਾ ਕੇ। ਹੁਣ ਆਹ ਸਕਾਰਪੀਓ ਦੀ ਬਾਡੀ ਪਈ ਹੈ, ਕਈ ਵਾਰ ਆਪਾਂ ਨੂੰ ਬਾਡੀ ਦੀ ਲੋੜ ਪੈ ਜਾਂਦੀ ਹੈ ਨਾ। ਹੁਣ ਆਹ ਦੇਖੋ ਇੱਧਰਲੇ ਪਾਸੇ ਕਿੰਨੀ ਕਗਾਰ ਦੇ ਵਿੱਚ ਗੱਡੀਆਂ ਖੜ੍ਹੀਆਂ ਦੇਖੋ। ਮੈਂ ਕਹਿੰਦਾ ਯਾਰ ਤਿਆਰ ਕਰਾਈ ਹੋਵੇ, ਅਲਾਏ ਲੂਏ ਪਵਾਏ ਹੋਣ, ਮਗਰੋਂ ਲੰਡੀ ਕੀਤੀ ਹੋਵੇ, ਗੱਲ ਹੀ ਕੁਝ ਹੋਰ ਬਣ। ਲਓ ਵੀ ਮਿੱਤਰੋ, ਜਿਹੜੇ ਵੀਰ ਭਰਾ ਜਿਪਸੀਆਂ ਭਾਲਦੇ ਆ, ਜਿਪਸੀ ਗੱਡੀ ਜਿਹਨੂੰ ਨਹੀਂ ਮਿਲ ਰਹੀ, ਬਾਈ ਮੇਰੀ ਮੰਨੋ, ਮੋਟਰਸਾਈਕਲ ਗੱਡੀ ਚੱਕੋ, ਪਟਿਆਲੇ ਪਹੁੰਚੋ ਬਾਈ। ਮੈਂ ਕਹਿੰਦਾ ਸੈਂਕੜਿਆਂ ਦੇ ਹਿਸਾਬ ਨਾਲ ਗੱਡੀਆਂ ਖੜ੍ਹੀਆਂ ਦੇਖ ਸਕਦੇ ਹੋ। ਇੱਧਰਲੇ ਪਾਸੇ ਚਲੋ ਥਾਰਾਂ ਜੀਪਾਂ ਦੀਆਂ ਬਾਡੀਆਂ ਪਈਆਂ, ਮੈਂ ਤੁਹਾਨੂੰ ਅੱਗੇ ਜਾ ਕੇ ਜਿਪਸੀਆਂ ਦੀਆਂ ਬਾਡੀਆਂ ਵੀ ਦਿਖਾਉਣਾ। ਟਾਵੀਆਂ ਟਾਵੀਆਂ ਖੜ੍ਹੀਆਂ, ਕਈ ਥਾਂ ਤਾਂ 20-20 ਗੱਡੀਆਂ ਇਕੱਠੀਆਂ ਖੜ੍ਹੀਆਂ, ਕਈ ਥਾਂ ਇੱਕ ਇੱਕ ਦੋ ਦੋ ਕਰਕੇ ਖੜ੍ਹੀਆਂ, ਮੈਂ ਤੁਹਾਨੂੰ ਦਿਖਾਊਂਗਾ। ਪਰ ਗੱਡੀਆਂ ਜਮਾਂ ਕੋਕਾ ਪੀਸ ਖੜ੍ਹੀਆਂ ਸੀ, ਦੇਖ ਕੇ ਆਇਆ ਬਾਈ, ਬਾਡੀ ਬੂਡੀ ਐਨ ਪੂਰੀ ਘੈਂਟ ਖੜ੍ਹੀ ਆ, ਕਿਸੇ ਪਾਸੋਂ ਕੋਈ ਜੰਗਾਲ ਨਹੀਂ ਆ। ਦੇਖੋ ਇੱਧਰਲੇ ਪਾਸੇ ਗੱਡੀਆਂ ਖੜ੍ਹੀਆਂ ਤੇ ਉਹ ਸਾਹਮਣੇ ਇੱਕ ਬਾਡੀ ਟੰਗੀ ਖੜ੍ਹੀ ਹੈ, ਦੇਖ ਸਕਦੇ ਹੋ ਤੁਸੀਂ। ਇਹ ਤੁਹਾਨੂੰ ਵੀਰੇ ਇੱਥੋਂ ਹੀ ਮਿਲਣੀਆਂ ਪਟਿਆਲਿਓਂ। ਤੁਸੀਂ ਸੁਣਿਆ ਵੀ ਹੋਊਗਾ ਵੀ ਜੇ ਤੁਹਾਨੂੰ ਗੱਡੀ ਜਿਪਸੀ ਨਹੀਂ ਮਿਲਦੀ ਤਾਂ ਸਿੱਧਾ ਪਟਿਆਲੇ ਪਹੁੰਚੋ, ਪਰ ਕਈ ਵਾਰ ਪਟਿਆਲਿਓਂ ਵੀ ਨਹੀਂ ਮਿਲਦੀ। ਪਰ ਯਕੀਨ ਮੰਨਿਓ, ਅਸੀਂ 5-7 ਦਿਨ ਪਹਿਲਾਂ ਜਾ ਕੇ ਆਏ ਹਾਂ ਪਟਿਆਲੇ ਤੇ ਉੱਥੇ ਗੱਡੀਆਂ ਵਾਧੂ ਖੜ੍ਹੀਆਂ। ਇੱਧਰਲੇ ਪਾਸੇ ਮੈਂ ਤੁਹਾਨੂੰ ਦਿਖਾਉਣਾ, ਆਹ ਦੇਖੋ ਇੱਧਰਲੇ ਪਾਸੇ ਗੱਡੀਆਂ ਤੇ ਵਿੱਚ ਛੋਟੀਆਂ ਗੱਡੀਆਂ ਵੀ ਖੜ੍ਹੀਆਂ, ਵੱਡੀਆਂ ਵੀ ਖੜ੍ਹੀਆਂ, ਵਿੱਚ ਜਿਪਸੀਆਂ ਵੀ ਖੜ੍ਹੀਆਂ। ਹੁਣ ਆਹ ਜਿਪਸੀ ਇੱਧਰਲੇ ਪਾਸੇ ਦੇਖੋ, ਫੌਜੀ ਜਿਪਸੀ ਖੜ੍ਹੀ ਆ ਸਾਹਮਣੇ, ਤੁਹਾਨੂੰ ਦਿਖਾਉਣਾ ਮੈਂ ਨੇੜੇ ਜਾ ਕੇ। ਇਹ ਫੌਜੀ ਕਲਰ ਜਿਪਸੀ ਆ, ਇਹਦੀ ਵੀ ਬਾਡੀ ਬੂਡੀ ਵਧੀਆ ਪਈ ਆ ਬਾਈ, ਮਿੱਟੀ ਮੁੱਟੀ ਮਾੜੀ ਮੋਟੀ ਲੱਗੀ ਕਰਕੇ ਹੋ ਸਕਦਾ। ਤੇ ਬਾਕੀ ਕਈ ਵਾਰ ਆਪਾਂ ਨੂੰ ਸਪੇਅਰ ਪਾਰਟ ਚਾਹੀਦਾ ਹੁੰਦਾ, ਉਹਦਾ ਵੀ ਹੱਲ ਹੋ ਜਾਂਦਾ। ਤੇ ਬਾਕੀ ਸਾਫ਼ ਗੱਡੀਆਂ ਖੜ੍ਹੀਆਂ ਬਾਈ। ਤੇ ਇੱਧਰਲੇ ਪਾਸੇ ਜਿਵੇਂ ਹੋਰ ਗੱਡੀਆਂ ਆ ਗਈਆਂ ਤੇ ਇੱਧਰਲੇ ਪਾਸੇ ਗੱਡੀਆਂ ਦਾ ਸਪੇਅਰ ਪਾਰਟ ਤਾਂ ਤੁਹਾਨੂੰ ਯਾਰ ਜੰਮ ਕੇ ਮਿਲ ਜੂਗਾ। ਤੋਂ ਸਿਰਾ ਗੱਲਬਾਤ ਆ, ਸਪੇਅਰ ਪਾਰਟ ਵਾਲੇ ਪਾਸੇ ਤਾਂ ਕੋਈ ਲੋੜ ਨਾ ਮੰਨਿਓ, ਸਪੇਅਰ ਪਾਰਟ ਵਾਲੇ ਪਾਸੇ ਤਾਂ ਸਿਸਟਮ ਓਕੇ ਆ ਜਮਾਂ। ਇੱਥੋਂ ਕਿਸੇ ਗੱਡੀ ਦਾ ਤੁਹਾਨੂੰ ਪੂਰੇ ਪੰਜਾਬ ਦੇ ਵਿੱਚ ਕਿਸੇ ਗੱਡੀ ਦਾ ਸਪੇਅਰ ਪਾਰਟ ਚਾਹੀਦਾ। ਹੁਣ ਆਹ ਸਕਾਰਪੀਓ ਦੀ ਬਾਡੀ ਪਈ ਹੈ, ਕਈ ਵਾਰ ਆਪਾਂ ਨੂੰ ਬਾਡੀ ਦੀ ਲੋੜ ਪੈ ਜਾਂਦੀ ਹੈ ਨਾ, ਬਾਡੀ ਬੂਡੀ ਬਾਹਲੀ, ਕਈ ਵਾਰ ਗੱਡੀ ਦਾ ਐਕਸੀਡੈਂਟ ਰੱਬ ਨਾ ਕਰੇ ਕਈ ਵਾਰ ਹੋ ਜਾਂਦਾ, ਉਦੋਂ ਬਾਡੀ ਬੂਡੀ ਦਾ ਚੱਕਰ ਪੈ ਜਾਂਦਾ ਜਾਂ ਬਾਡੀ ਬੂਡੀ ਗਲ ਜਾਂਦੀ ਕਿਸੇ ਹਿਸਾਬ ਨਾਲ, ਤਾਂ ਕਈ ਵਾਰ ਬੰਦਾ ਬਾਡੀ ਵੀ ਭਾਲਦਾ ਵੀ ਯਾਰ ਗੱਡੀ ਦੀ ਬਾਡੀ ਮਿਲ ਜੇ। ਤੇ ਇਹ ਵੀਡੀਓ ਮੈਂ ਸਪੈਸ਼ਲ ਤਾਂ ਪਾਈ ਸੀ ਛੋਟੀ ਜਿਹੀ ਬਣਾ ਕੇ, ਮੈਂ ਕਿਹਾ ਚਲੋ ਤੁਹਾਨੂੰ ਆਈਡੀਆ ਜਿਹਾ ਲੱਗ ਜੂਗਾ ਵੀ ਗੱਡੀਆਂ ਇੱਥੇ ਵਾਧੂ ਖੜ੍ਹੀਆਂ। ਇੱਧਰਲੇ ਪਾਸੇ ਦੇਖੋ, ਮੈਂ ਤੁਹਾਨੂੰ ਜਿਪਸੀ ਦਿਖਾਉਣਾ ਅੱਗੇ, ਇਹਦੇ ਵਿੱਚ ਵੀ ਆਮ ਗੱਡੀਆਂ ਖੜ੍ਹੀਆਂ, ਇਹਨਾਂ ਦੇ ਵਿੱਚ ਜਿਪਸੀਆਂ ਵੀ ਖੜ੍ਹੀਆਂ। ਹੁਣ ਆਹ ਦੇਖੋ ਇੱਧਰਲੇ ਪਾਸੇ ਜਿਪਸੀ ਖੜ੍ਹੀ, ਇਹਦੀ ਵੀ ਹਾਲਤ ਜਿਪਸੀ ਦੀ ਓਕੇ ਆ। ਤੇ ਉਹ ਸਾਹਮਣੇ ਖੜ੍ਹੀਆਂ ਗੱਡੀਆਂ ਕੁਛ, ਮੰਨ ਕੇ ਚਲੋ ਜਿਪਸੀਆਂ ਪੂਰੀਆਂ ਵਧੀਆ ਹੈਗੀਆਂ ਵੀ ਕਹਿੰਦੇ ਆ ਵੀ ਆਪਾਂ ਜਿਪਸੀਆਂ ਤਾਂ ਘੱਟ ਮਿਲਦੀਆਂ, ਪਰ ਮਿਲ ਜਾਂਦੀਆਂ, ਇੱਥੇ ਵਾਧੂ ਆ ਬਾਈ। ਤੇ ਇਹ ਵੀਡੀਓ ਮੈਂ ਕਈ ਵਾਰ ਕਮੈਂਟ ਆਇਆ ਮੇਰੀ ਵੀਡੀਓ ਥੱਲੇ, ਯਾਰ ਕੋਈ ਜਿਪਸੀ ਦੀ ਬਾਡੀ ਮਿਲ ਜੇ ਵੀ ਸਾਨੂੰ ਮਿਲਦੀ ਨਹੀਂ ਗੀ, ਜਾਂ ਸਾਨੂੰ ਜਿਪਸੀ ਵੀ ਮਿਲ ਜੇ, ਅਸੀਂ ਲੈ ਕੇ ਜਿਪਸੀ ਤਿਆਰ ਕਰਾਉਣੀ ਆ, ਤਾਂ ਤੁਸੀਂ ਪਟਿਆਲੇ ਆ ਸਕਦੇ ਹੋ ਬਾਈ। ਇੱਧਰਲੇ ਪਾਸੇ ਭਰ ਭਰ ਕੇ ਗੱਡੀਆਂ ਖੜ੍ਹੀਆਂ, ਮੈਂ ਤੁਹਾਨੂੰ ਦਿਖਾ ਰਿਹਾ, ਤੁਸੀਂ ਹਾਲਤ ਆਪੇ ਦੇਖ ਲਓ ਵੀ ਕਿਹੜੀ ਹਾਲਤ 'ਚ ਤੁਹਾਨੂੰ ਚਾਹੀਦੀ ਆ। ਤੁਸੀਂ ਗੱਡੀਆਂ ਚੈੱਕ ਕਰੋ ਬਸ, ਗੱਡੀਆਂ ਤੁਹਾਨੂੰ ਵਾਧੂ ਮਿਲ ਜਾਣੀਆਂ ਯਾਰ, ਹਾਲਤ ਓਕੇ ਮਿਲ ਜਾਣੀ ਜਮਾਂ, ਤੇ ਜਮਾਂ ਵਧੀਆ ਹਾਲਤ ਦੇ ਵਿੱਚ ਜਿਪਸੀ ਗੱਡੀਆਂ ਖੜ੍ਹੀਆਂ ਬਾਈ। ਹੁਣ ਆਹ ਦੇਖੋ ਇੱਧਰਲੇ ਪਾਸੇ ਕਿੰਨੀ ਕਗਾਰ ਦੇ ਵਿੱਚ ਗੱਡੀਆਂ ਖੜ੍ਹੀਆਂ ਦੇਖੋ। ਮੈਂ ਕਹਿੰਦਾ ਯਾਰ ਤਿਆਰ ਕਰਾਈ ਹੋਵੇ, ਅਲਾਏ ਲੂਏ ਪਵਾਏ ਹੋਣ, ਮਗਰੋਂ ਲੰਡੀ ਕੀਤੀ ਹੋਵੇ, ਗੱਲ ਹੀ ਕੁਝ ਹੋਰ ਬਣਦੀ ਆ। ਤਾਂ ਹੀ ਲੋਕ ਜਿਪਸੀਆਂ ਨੂੰ ਜ਼ਿਆਦਾ ਪੈਂਦੇ ਆ। ਹੁਣ ਲੋਕ ਗੱਡੀਆਂ ਦੂਜੀਆਂ ਘੱਟ ਮੋਡੀਫਾਈ ਕਰਾਉਂਦੇ, ਜਿਵੇਂ ਥਾਰਾਂ ਥੂਰਾਂ, ਜੀਪਾਂ ਜੂਪਾਂ, ਹੁਣ ਲੋਕ ਜਿਪਸੀਆਂ ਬਾਹਲੀਆਂ ਕਰਾਉਂਦੇ, ਜਿਪਸੀਆਂ ਵਾਧੂ ਖੜ੍ਹੀਆਂ ਬਾਈ। ਸੋ ਜ਼ਰੂਰ ਪਹੁੰਚੋ, ਜਿਪਸੀਆਂ ਹੋਈਆਂ, ਬਲੈਰੋ, ਜੀਪਾਂ, ਹਰੇਕ ਦੀ ਬਾਡੀ ਮਿਲ ਜੂਗੀ, ਹਰੇਕ ਗੱਡੀਆਂ ਸਾਫਤੀਆਂ ਹੀ ਮਿਲ ਜਾਣਗੀਆਂ। ਹੁਣ ਆਹ ਦੇਖੋ ਇੱਧਰਲੇ ਪਾਸੇ ਕਿੰਨੀਆਂ ਵਧੀਆ ਵਧੀਆ ਸਾਫਤੀਆਂ ਗੱਡੀਆਂ ਖੜੀਆਂ। ਇਹ ਤੁਸੀਂ ਇਹ ਲੈ ਕੇ ਗੱਡੀ ਤਿਆਰ ਕਰਾਉਣੀ ਆ ਤਾਂ ਇਹਨਾਂ ਨਾਲ ਸੰਪਰਕ ਇੱਥੇ ਆ ਕੇ ਕਰ ਸਕਦੇ ਹੋ। ਤੁਹਾਨੂੰ ਕਬਾੜ ਦੇ ਰੇਟ ਦੇ ਵਿੱਚ ਹੀ ਇਹ ਗੱਡੀਆਂ ਮਿਲ ਜਾਣਗੀਆਂ। ਦੇਖੋ ਕਿੰਨੀਆਂ ਵਧੀਆ ਵਧੀਆ ਹਾਲਤ ਦੀਆਂ ਖੜੀਆਂ ਗੱਡੀਆਂ। ਸੋ ਸ਼ੇਅਰ ਕਰਿਓ ਮਿੱਤਰੋ ਦੱਬ ਕੇ। ਸੋ ਜੇ ਕਿਸੇ ਵੀਰ ਨੇ ਕੋਈ ਵੀ ਗੱਡੀ ਲੈਣੀ ਆ ਤਾਂ ਇਹਨਾਂ ਨਾਲ ਸੰਪਰਕ ਇੱਥੇ ਆ ਕੇ ਕਰ ਸਕਦੇ ਹੋ। ਸੋ ਇੱਥੇ ਤੁਹਾਨੂੰ ਆਉਣਾ ਪਊਗਾ ਪਟਿਆਲੇ। ਧੰਨਵਾਦ ਜੀ।